ਬੇਟੇ, ਹੁਣ ਜੋ ਆਪਾਂ ਪ੍ਰਸ਼ਨ ਹੱਲ ਕਰਨ ਲੱਗੇ ਹਾਂ, ਪ੍ਰਸ਼ਨ ਨੰਬਰ ਉੱਨੀ, ਨੈਫਰੋਨ ਦੀ ਰਚਨਾ ਅਤੇ ਕਾਰਜਵਿਧੀ ਦੀ ਵਿਆਖਿਆ ਕਰੋ। ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ ਬੇਟੇ ਇਹ, ਤੁਸੀਂ ਲਿਖ ਲਓ ਆਪਣੀ ਕਾਪੀ ਦੇ ਉੱਤੇ। ਇਹ ਪੰਜ ਨੰਬਰ ਦਾ ਕੁਐਸਚਨ ਹੈ, ਜਿਹੜਾ ਕਿ ਅਕਸਰ ਆਪਾਂ ਨੂੰ ਪੇਪਰ ਦੇ ਵਿੱਚ, ਐਗਜ਼ਾਮ ਦੇ ਵਿੱਚ ਇਹ ਪੁੱਛਿਆ ਜਾਂਦਾ ਹੈ, ਤਾਂ ਬੜੇ ਧਿਆਨ ਨਾਲ ਕਰਨਾ ਹੈ। ਇੱਥੇ ਸਾਨੂੰ ਦੋ ਸਵਾਲ ਪੁੱਛੇ ਗਏ ਨੇ। ਇੱਕ ਤਾਂ ਨੈਫਰੋਨ ਦੀ ਰਚਨਾ ਕਿਹੋ ਜਿਹੀ ਹੁੰਦੀ ਹੈ, ਨੈਫਰੋਨ ਕਿਸ ਚੀਜ਼ ਤੋਂ ਬਣਿਆ ਹੁੰਦਾ ਹੈ, ਤੇ ਨਾਲ ਹੀ ਉਹਦੀ ਕਾਰਜ ਵਿਧੀ। ਕਾਰਜ ਵਿਧੀ ਦਾ ਮਤਲਬ ਵੀ ਉਹ ਕੰਮ ਕਿਵੇਂ ਕਰਦਾ ਹੈ ਨੈਫਰੋਨ, ਇਹ ਆਪਾਂ ਨੇ ਦੱਸਣਾ ਹੈ। ਤਾਂ ਸਭ ਤੋਂ ਪਹਿਲਾਂ ਉੱਤਰ ਦੇ ਵਿੱਚ ਆਪਾਂ ਨੈਫਰੋਨ ਬਾਰੇ ਦੱਸਾਂਗੇ ਕਿ ਨੈਫਰੋਨ ਮਨੁੱਖੀ ਮਲ ਤਿਆਗ ਪ੍ਰਣਾਲੀ ਦੀ ਸਭ ਤੋਂ ਛੋਟੀ ਇਕਾਈ ਹੈ। ਬੇਟੇ, ਮਲ ਤਿਆਗ ਪ੍ਰਣਾਲੀ, ਮਲ ਤਿਆਗ ਪ੍ਰਣਾਲੀ ਦਾ ਮਤਲਬ ਸਾਡੇ ਸਰੀਰ ਦੇ ਵਿੱਚ ਜਿਹੜੀ ਗੰਦਗੀ ਹੈ ਉਹਨੂੰ ਬਾਹਰ ਕੱਢਣ ਵਾਲਾ ਸਿਸਟਮ। ਉਹਦਾ ਜਿਹੜਾ ਸਭ ਤੋਂ ਛੋਟਾ ਸੈੱਲ ਹੈ, ਇਕਾਈ ਦਾ ਮਤਲਬ ਜਿਹੜਾ ਸਭ ਤੋਂ ਛੋਟਾ ਸੈੱਲ ਹੈ, ਉਸ ਨੂੰ ਆਪਾਂ ਨੈਫਰੋਨ ਕਹਿੰਦੇ ਹਾਂ, ਠੀਕ ਹੈ। ਮਨੁੱਖ ਦੇ ਸਰੀਰ ਵਿੱਚ ਦੋ ਗੁਰਦੇ ਹੁੰਦੇ ਹਨ ਜੋ ਕਿ ਖੂਨ ਵਿੱਚ ਮੌਜੂਦ ਨਾਈਟ੍ਰੋਜਨ ਯੁਕਤ ਫੋਕਟ ਪਦਾਰਥਾਂ ਜਿਵੇਂ ਕਿ ਯੂਰੀਆ ਜਾਂ ਯੂਰਿਕ ਐਸਿਡ ਨੂੰ ਮੂਤਰ ਦੇ ਰੂਪ ਵਿੱਚ ਬਾਹਰ ਕੱਢਦੇ ਹਨ। ਹਰੇਕ ਗੁਰਦਾ ਲਗਭਗ ਦਸ ਲੱਖ ਨੈਫਰੋਨ ਦੇ ਸਮੂਹ ਤੋਂ ਬਣਦਾ ਹੈ। ਹਾਂ ਬੇਟੇ, ਦੇਖੋ, ਤੁਸੀਂ ਸਾਈਡ ਤੇ ਡਾਇਗਰਾਮ ਦੇਖ ਸਕਦੇ ਹੋ ਬੇਟੇ। ਇਹ ਸਾਡਾ ਮਨੁੱਖੀ ਮਲ ਤਿਆਗ ਪ੍ਰਣਾਲੀ ਹੈ। ਇਹਦੇ ਵਿੱਚ ਤੁਹਾਨੂੰ ਰਾਜਮਾਹਾਂ ਵਰਗੀਆਂ ਦੋ ਸ਼ੇਪਸ ਦਿਖਾਈ ਦੇ ਰਹੀਆਂ ਹੋਣਗੀਆਂ। ਇਹ ਜਿਹੜੀਆਂ ਸ਼ੇਪਸ ਨੇ, ਇਹਨਾਂ ਨੂੰ ਅਸੀਂ ਗੁਰਦੇ ਕਹਿੰਦੇ ਆ, ਠੀਕ ਹੈ। ਹੁਣ ਇਹ ਜਿਹੜਾ ਇੱਕ ਗੁਰਦਾ ਹੈ, ਇਹ ਲਗਭਗ ਦਸ ਲੱਖ ਨੈਫਰੋਨ ਤੋਂ ਬਣਿਆ ਹੁੰਦਾ ਹੈ। ਛੋਟੀ ਛੋਟੀਆਂ ਇਕਾਈਆਂ, ਦਸ ਲੱਖ ਸੈੱਲਾਂ ਤੋਂ ਕਹਿ ਲਓ ਕਿ ਬਣਿਆ ਹੋਇਆ ਹੁੰਦਾ ਹੈ, ਠੀਕ ਹੈ। ਤਾਂ ਸੋਚ ਕੇ ਦੇਖੋ ਕਿ ਇਹ ਸੈੱਲ ਕਿੰਨੇ ਬਾਰੀਕ ਹੋਣਗੇ ਜਿਨ੍ਹਾਂ ਤੋਂ ਮਿਲ ਕੇ ਇਹ ਗੁਰਦੇ ਬਣਦੇ ਨੇ। ਤਾਂ ਇੱਕ ਗੱਲ ਹੁਣ ਤੱਕ ਆਪਾਂ ਨੂੰ ਕਲੀਅਰ ਹੋ ਗਈ ਕਿ ਜਿਹੜਾ ਨੈਫਰੋਨ ਹੈ ਉਹ ਮਲ ਤਿਆਗ ਪ੍ਰਣਾਲੀ ਦੀ ਇਕਾਈ ਹੈ ਤੇ ਸਰੀਰ ਵਿੱਚੋਂ ਮਲ ਮੂਤਰ ਰਾਹੀਂ ਗੰਦਗੀ ਨੂੰ ਬਾਹਰ ਕੱਢਦੀ ਹੈ। ਤੇ ਜਿਹੜੀ ਇਹ ਗੰਦਗੀ ਹੈ, ਇਹ ਇਹਦੇ ਵਿੱਚ ਨਾਈਟ੍ਰੋਜਨ ਯੁਕਤ ਫੋਕਟ ਪਦਾਰਥ ਹੁੰਦੇ ਨੇ, ਫਾਲਤੂ ਪਦਾਰਥ ਹੁੰਦੇ ਨੇ, ਜਿਹਨੂੰ ਅਸੀਂ ਯੂਰੀਆ ਵੀ ਕਹਿ ਦਿੰਦੇ ਹਾਂ ਤੇ ਯੂਰਿਕ ਐਸਿਡ ਵੀ ਕਹਿ ਦਿੰਦੇ ਹਾਂ। ਤਾਂ ਇਹ ਸਾਡਾ ਪਹਿਲਾ ਪੈਰਾ ਹੋ ਗਿਆ। ਉਸ ਤੋਂ ਬਾਅਦ ਹੁਣ ਅਸੀਂ ਨੈਫਰੋਨ ਦੀ ਰਚਨਾ ਬਾਰੇ ਡਿਟੇਲ ਦੇ ਵਿੱਚ ਸਮਝਾਵਾਂਗੇ, ਨੈਫਰੋਨ ਕਿਵੇਂ ਬਣਿਆ ਹੁੰਦਾ ਹੈ। ਬੇਟੇ, ਇਸ ਪੇਜ ਤੇ ਆਪਾਂ ਨੂੰ ਥਿਊਰੀ ਲਿਖੀ ਹੋਈ ਹੈ ਤੇ ਨੈਕਸਟ ਪੇਜ ਤੇ ਇਹਦੀ ਡਾਇਗਰਾਮ ਹੈ। ਤਾਂ ਮੈਂ ਤੁਹਾਨੂੰ ਥਿਊਰੀ ਵੀ ਪੜ੍ਹਾਉਂਦਾ ਰਹੂੰਗਾ, ਨਾਲ ਨਾਲ ਡਾਇਗਰਾਮ ਵੀ ਸਮਝਾਉਂਦਾ ਰਹੂੰਗਾ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੇਖੋ ਨੈਫਰੋਨ ਦੀ ਰਚਨਾ 'ਚ ਕੀ ਹੈ। ਨੈਫਰੋਨ ਇੱਕ ਲੰਬੀ, ਪਤਲੀ ਅਤੇ ਘੁੰਡੀਦਾਰ ਨਾਲੀ ਵਰਗੀ ਰਚਨਾ ਹੈ। ਇਸ ਨਾਲੀ ਦੇ ਉੱਪਰਲੇ ਹਿੱਸੇ ਵਿੱਚ ਕੱਪ ਵਰਗਾ ਇਹਦਾ ਹਿੱਸਾ ਹੁੰਦਾ ਉੱਪਰਲਾ, ਔਰ ਇਸ ਉੱਪਰਲੇ ਹਿੱਸੇ ਨੂੰ ਅਸੀਂ ਬੋਮੈਨ ਕੈਪਸੂਲ ਆਖਦੇ ਹਾਂ।
ਦੇਖੋ ਬੇਟੇ, ਹੁਣ ਇਹ ਨੈਫਰੋਨ ਹੈ। ਇਹ ਕਹਿੰਦੇ ਵੀ ਇੱਕ ਪਤਲੀ ਜੀ ਬਣਤਰ ਹੈ ਜਿਹੜੀ ਕਿ ਘੁੰਡੀਦਾਰ, ਦੇਖੋ ਘੁਮਾਦਾਰ ਇਹ ਬਣਤਰ ਹੈ ਔਰ ਇਹਦੀ ਜਿਹੜੀ ਸਟਰਕਚਰ ਹੈ ਇੱਥੋਂ ਸਟਾਰਟ ਹੁੰਦੀ ਹੈ। ਤੁਸੀਂ ਆਹ ਦੇਖੋਗੇ, ਜਿਹੜਾ ਉੱਪਰਲਾ ਹਿੱਸਾ ਹੈ, ਇਸ ਨੂੰ ਕਹਿੰਦੇ ਨੇ ਬੋਮੈਨ ਕੈਪਸੂਲ। ਇਹ ਬੋਮੈਨ ਕੈਪਸੂਲ ਕੱਪ ਵਰਗਾ ਹੈ, ਜਿਵੇਂ ਚਾਹ ਦਾ ਕੱਪ ਹੁੰਦਾ ਹੈ, ਉਹਦੇ ਵਿੱਚ ਚਾਹ ਪਾਈ ਜਾਂਦੀ ਹੈ, ਇਹ ਲਗਭਗ ਬਣਤਰ ਉਸੇ ਤਰ੍ਹਾਂ ਦੀ ਇੱਥੇ ਨਜ਼ਰ ਆ ਰਹੀ ਹੈ ਸਾਨੂੰ। ਜੇ ਆਪਾਂ ਡਰਾ ਵੀ ਕਰੀਏ, ਮੈਂ ਨਾਲ ਨਾਲ ਇਸ ਦੇ ਇਹਨੂੰ ਡਰਾ ਕਰਾਂ ਤਾਂ ਦੇਖੋ ਕੁਝ ਇਸ ਤਰ੍ਹਾਂ ਦੀ ਬਣਤਰ ਇਹ ਬੋਮੈਨ ਕੈਪਸੂਲ ਦੀ ਤੁਹਾਨੂੰ ਨਜ਼ਰ ਆ ਰਹੀ ਹੋਊਗੀ, ਠੀਕ ਹੈ। ਇਹਨੂੰ ਬੋਮੈਨ ਕੈਪਸੂਲ ਕਹਿੰਦੇ ਨੇ। ਨੈਫਰੋਨ ਦਾ ਨਿਚਲਾ ਹਿੱਸਾ ਇੱਕ ਲੰਬੀ ਨਲੀ ਵਰਗਾ ਹੁੰਦਾ ਹੈ, ਇਸ ਨੂੰ ਟਿਬਿਊਲ ਆਖਦੇ ਹਨ। ਹੁਣ ਅਸੀਂ ਟਿਬਿਊਲ ਦੇਖਦੇ ਹਾਂ। ਦੇਖੋ, ਜਿਹੜੇ ਕੱਪ ਸੀ, ਕੱਪ ਦੇ ਨੀਚੇ ਤੁਹਾਨੂੰ ਆ ਟਿਊਬ ਜਾਂਦੀ ਦਿਖ ਰਹੀ ਹੋਊਗੀ ਬੇਟੇ। ਇਸ ਛੋਟੀ ਟਿਊਬ ਨੂੰ ਹੀ ਟਿਬਿਊਲ ਕਿਹਾ ਜਾਂਦਾ ਹੈ। ਟਿਬਿਊਲ ਦਾ ਮਤਲਬ ਛੋਟੀ ਟਿਊਬ ਤੋਂ ਹੁੰਦਾ ਹੈ, ਬਾਰੀਕ ਟਿਊਬ, ਠੀਕ ਹੈ। ਇਹ ਇਹ ਟਿਊਬ ਇੰਨੀ ਬਾਰੀਕ ਹੈ ਕਿ ਸਾਨੂੰ ਅੱਖਾਂ ਨਾਲ, ਨੰਗੀ ਅੱਖਾਂ ਨਾਲ ਇਹ ਦਿਖਾਈ ਨਹੀਂ ਦੇ ਸਕਦੀ। ਓਕੇ, ਤਾਂ ਅੱਛਾ, ਇਸ ਨੂੰ ਟਿਬਿਊਲ ਆਖਦੇ ਨੇ ਤੇ ਬੋਮੈਨ ਕੈਪਸੂਲ ਵਿੱਚ ਲਹੂ ਕੇਸ਼ਕਾਵਾਂ ਦਾ ਇੱਕ ਗੁੱਛਾ ਹੁੰਦਾ ਹੈ ਜਿਸ ਨੂੰ ਗਲੋਮੇਰੂਲਸ ਕਹਿੰਦੇ ਹਨ। ਹੁਣ ਅਸੀਂ ਗਲੋਮੇਰੂਲਸ ਦੇਖ ਲੈਂਦੇ ਹਾਂ ਬੇਟੇ। ਆਹ ਦੇਖੋ, ਆਪਣੇ ਸਰੀਰ 'ਚ ਲਹੂ ਵਹਿਣੀਆਂ ਨੇ ਜਿਹੜੀਆਂ, ਇਹ ਲਹੂ ਵਹਿਣੀਆਂ ਤੋਂ ਲਹੂ ਆ ਰਿਹਾ ਹੈ, ਇਹ ਅਸ਼ੁੱਧ ਲਹੂ ਆ ਰਿਹਾ ਬੇਟੇ ਆਹ ਵਾਲੀ ਪਾਈਪ 'ਚੋਂ, ਠੀਕ ਹੈ। ਦੇਖ ਪਾ ਰਹੇ ਹੋਵੋਗੇ ਤੁਸੀਂ, ਨੀਲੇ ਰੰਗ ਦੀ ਪਾਈਪ ਹੈ, ਚੋਂ ਅਸ਼ੁੱਧ ਖੂਨ ਆ ਰਿਹਾ ਹੈ ਤੇ ਇੱਥੇ ਆ ਕੇ ਨਾ ਨਾੜੀਆਂ ਦਾ ਇੱਕ ਗੁੱਛਾ ਜਿਹਾ ਬਣਿਆ ਹੋਇਆ ਹੈ ਬੋਮੈਨ ਕੈਪਸੂਲ ਦੇ ਅੰਦਰ ਔਰ ਇਸ ਗੁੱਛੇ ਨੂੰ ਅਸੀਂ ਕੀ ਕਹਿੰਦੇ ਆ? ਗਲੋਮੀਰੂਲਸ। ਗਲੋਮੀਰੂਲਸ। ਇਹ ਗੁੱਛੇ ਵਿੱਚੋਂ ਜਦੋਂ ਖੂਨ ਲੰਘਦਾ ਤਾਂ ਉਹਦੇ ਵਿੱਚ ਜਿਹੜੀ ਗੰਦਗੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਯੂਰੀਆ ਹੈ, ਯੂਰਿਕ ਐਸਿਡ ਹੈ ਜਾਂ ਕੋਈ ਪਾਣੀ ਹੈ ਵਾਧੂ ਘਾਟੂ, ਕੋਈ ਸਾਲਟ ਹੈ, ਨਮਕ ਜਿਹਨੂੰ ਆਪਾਂ ਕਹਿੰਦੇ ਆ, ਜਾਂ ਕੋਈ ਦਵਾਈ ਖਾਧੀ ਹੋਈ ਹੈ ਅਸੀਂ, ਜਿੰਨੇ ਵੀ ਵੇਸਟ ਪਦਾਰਥ ਨੇ ਉਹ ਸਾਰੇ ਇੱਥੇ ਫਿਲਟਰ ਹੋ ਕੇ ਇਸ ਕੱਪ ਦੇ ਵਿੱਚ ਰਹਿ ਜਾਂਦੇ ਨੇ। ਇੱਕ ਤਰ੍ਹਾਂ ਕਹਿ ਲਓ ਵੀ ਜਿਹੜੀ ਇਹ ਗੁੱਛਾ ਹੈ, ਜਿਹਨੂੰ ਅਸੀਂ ਗਲੋਮੀਰੂਲਸ ਕਹੇ ਨਾ, ਇਹ ਜਿਵੇਂ ਚਾਹ ਪੁੰਨਣੀ ਹੁੰਦੀ ਹੈ, ਜਿਹੜੀ ਚਾਹ ਨੂੰ ਪੁੰਨਦੀ ਹੈ, ਇਹ ਇੱਕ ਤਰ੍ਹਾਂ ਦੀ ਉਸੇ ਤਰੀਕੇ ਨਾਲ ਪੁੰਨਣੀ ਹੈ, ਫਿਲਟਰ ਹੈ, ਜਿਹਦੇ ਵਿੱਚੋਂ ਕੇਵਲ ਗੰਦਗੀ ਨੀਚੇ ਲੰਘਦੀ ਹੈ ਤੇ ਜਿਹੜਾ ਸ਼ੁੱਧ ਲਹੂ ਹੈ ਉਹ ਅੰਦਰ ਹੀ ਰਹਿ ਜਾਂਦਾ ਇਸ ਚੀਜ਼ ਦੇ, ਠੀਕ ਹੈ। ਆਓ ਹੁਣ ਆਪਾਂ ਅੱਗੇ ਪੜ੍ਹਦੇ ਹਾਂ। ਗਲੋਮੀਰੂਲਸ ਤੋਂ ਬਾਅਦ, ਜਦੋਂ ਗੰਦਾ ਖੂਨ ਗਲੋਮੀਰੂਲਸ ਵਿੱਚੋਂ ਗੁਜ਼ਰਦਾ ਹੈ ਤਾਂ ਖੂਨ ਵਿੱਚ ਮੌਜੂਦ ਵਾਧੂ ਪਦਾਰਥ ਜਿਵੇਂ ਕਿ ਯੂਰੀਆ, ਨਮਕ, ਪਾਣੀ, ਖਣਿਜ ਪਦਾਰਥ ਤੇ ਦਵਾਈਆਂ ਆਦਿ, ਇਹ ਸਾਰੀਆਂ ਫਿਲਟਰ ਹੋ ਕੇ ਬੋਮੈਨ ਕੈਪਸੂਲ ਵਿੱਚ ਇਕੱਠੇ ਹੋ ਜਾਂਦੇ ਨੇ। ਬੇਟੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਇਹ ਗੁੱਛਾ ਹੈ, ਜਿਹਨੂੰ ਗਲੋਮੀਰੂਲਸ ਕਹਿੰਦੇ ਆ, ਲਹੂ ਵਹਿਣੀਆਂ ਦਾ ਗੁੱਛਾ, ਕੈਪਿਲਰੀਜ਼ ਵੀ ਇਹਨੂੰ ਇੰਗਲਿਸ਼ 'ਚ ਕਿਹਾ ਜਾਂਦਾ ਹੈ, ਇਹ ਇੱਕ ਫਿਲਟਰ ਦਾ ਕੰਮ ਕਰਦੀ ਹੈ। ਜਦੋਂ ਲਹੂ ਇਹਦੇ ਵਿੱਚ ਗੁਜ਼ਰਦਾ ਹੈ ਤਾਂ ਲਹੂ ਵਿੱਚ ਜਿਹੜੇ ਵਾਧੂ ਘਾਟੂ ਪਦਾਰਥ ਨੇ, ਜਿਵੇਂ ਯੂਰੀਆ ਹੋ ਗਿਆ, ਵਾਧੂ ਨਮਕ ਹੈ, ਵਾਧੂ ਪਾਣੀ ਹੈ, ਵਾਧੂ ਖਣਿਜ ਪਦਾਰਥ ਨੇ ਜਾਂ ਫਿਰ ਕੋਈ ਦਵਾਈਆਂ ਨੇ, ਉਹ ਸਾਰੀਆਂ ਪੁਣੀਆਂ ਜਾਂਦੀਆਂ ਨੇ, ਫਿਲਟਰ ਹੋ ਜਾਂਦੀਆਂ ਨੇ ਤੇ ਉਹ ਕੱਪ ਦੇ ਵਿੱਚ ਇਕੱਠੀਆਂ ਹੋ ਜਾਂਦੀਆਂ ਨੇ, ਠੀਕ ਹੈ।
ਉਸ ਉਪਰੰਤ ਬੋਮੈਨ ਕੈਪਸੂਲ ਵਿੱਚ ਇਕੱਠੇ ਹੋਏ ਵਾਧੂ ਪਦਾਰਥ ਨੈਫਰੋਨ ਦੇ ਟਿਬਿਊਲ ਵਾਲੇ ਹਿੱਸੇ ਵਿੱਚੋਂ ਗੁਜ਼ਰਦੇ ਹਨ। ਅੰਤ ਵਿੱਚ ਨੈਫਰੋਨ ਵਿੱਚ ਕੇਵਲ ਵਾਧੂ ਪਦਾਰਥ ਜਿਵੇਂ ਕਿ ਯੂਰੀਆ, ਨਮਕ, ਗੈਰ ਜ਼ਰੂਰੀ ਪਾਣੀ ਹੀ ਬਚੇ ਰਹਿ ਜਾਂਦੇ ਨੇ। ਇਹ ਵਾਧੂ ਪਦਾਰਥ ਮੂਤਰ ਦੇ ਰੂਪ ਵਿੱਚ ਮੂਤਰ ਇਕੱਠਾ ਕਰਨ ਵਾਲੀ ਨਲੀ ਰਾਹੀਂ ਮੂਤਰ ਮਸਾਨੇ ਤੱਕ ਪਹੁੰਚਾ ਦਿੱਤਾ ਜਾਂਦਾ ਹੈ। ਆਹ ਦੇਖੋ ਬੇਟੇ, ਜਦ ਇੱਥੇ ਵਾਧੂ ਘਾਟੂ ਪਦਾਰਥ, ਫੋਕਟ ਪਦਾਰਥ ਇਕੱਠੇ ਹੋਏ, ਉਹ ਫੋਕਟ ਪਦਾਰਥ ਤੁਸੀਂ ਇੱਥੇ ਐਰੋਹੈਡ ਦੇਖ ਰਹੇ ਹੋਵੋਗੇ, ਉਹ ਫੋਕਟ ਪਦਾਰਥ ਤਰਲ ਪਦਾਰਥ ਦੇ ਰੂਪ ਵਿੱਚ ਅੱਗੇ ਦੀ ਅੱਗੇ ਜਾਂਦੇ ਨੇ। ਇਹ ਜਿਹੜੀ ਨਾਲੀ ਹੈ, ਇਹਨੂੰ ਅਸੀਂ ਟਿਬਿਊਲ ਕਿਹਾ ਪਹਿਲਾਂ। ਇਹ ਬਰੀਕ ਜੀ ਨਾਲੀ ਹੈ, ਠੀਕ ਹੈ। ਇਹ ਟਿਬਿਊਲ ਅੱਗੇ ਜਾਂਦੀ ਹੈ ਤਾਂ ਇੱਕ ਵੱਡੀ ਨਾਲੀ ਦੇ ਨਾਲ ਇਹਦਾ ਕਨੈਕਸ਼ਨ ਹੈ ਔਰ ਇਸ ਨਾਲੀ ਨੂੰ ਕੀ ਕਹਿੰਦੇ ਹਾਂ ਅਸੀਂ? ਮੂਤਰ ਇਕੱਠਾ ਕਰਨ ਵਾਲੀ ਨਾਲੀ, ਠੀਕ ਹੈ। ਇਸ ਨਾਲੀ ਦੇ ਨਾਲ ਤੁਸੀਂ ਦੇਖੋਗੇ ਨਾ, ਇੱਥੇ ਛੋਟੇ ਛੋਟੇ ਆ ਟੁਕੜੇ ਜੇ, ਇਹ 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 ਨਾ ਇਹ ਬਹੁਤ ਸਾਰੇ ਨੈਫਰੋਨ ਨੇ। ਜਿਵੇਂ ਅਸੀਂ ਤਾਂ ਸਿਰਫ ਇੱਕ ਨੈਫਰੋਨ ਦੀ ਬਣਤਰ ਸਮਝਣ ਲੱਗ ਰਹੇ ਹਾਂ, ਲੇਕਿਨ ਇਸ ਇੱਕ ਨਾਲੀ ਦੇ ਨਾਲ ਬਹੁਤ ਸਾਰੇ ਨੈਫਰੋਨ ਜੁੜੇ ਹੋਏ ਹੁੰਦੇ ਨੇ। ਇਹ ਲਗਭਗ ਉਵੇਂ ਹੀ ਹੈ ਜਿਵੇਂ ਆਪਣੇ ਘਰਾਂ ਦੇ ਵਿੱਚ, ਆਪਣੇ ਗਲੀ ਮੁਹੱਲੇ ਦੇ ਵਿੱਚ ਬਾਹਰ ਇੱਕ ਨਾਲੀ ਹੁੰਦੀ ਹੈ, ਜਿਹਦੇ ਵਿੱਚ ਜਿਹਦਾ ਜਿਹਦਾ ਕਨੈਕਸ਼ਨ ਹਰੇਕ ਘਰ ਨਾਲ ਹੈ। ਗਲੀ ਦੇ ਵਿੱਚ ਜਿੰਨੇ ਘਰ ਨੇ, ਅਗਰ ਗਲੀ ਦੇ ਵਿੱਚ ਵੀਹ ਘਰ ਨੇ, ਉਹ ਵੀਹ ਘਰਾਂ ਦੀ ਗੰਦਗੀ ਉਸ ਨਾਲੀ ਦੇ ਵਿੱਚ ਜਾਂਦੀ ਹੈ। ਇਸੇ ਤਰੀਕੇ ਨਾਲ ਇਹ ਜਿਹੜੀ ਮੂਤਰ ਇਕੱਠਾ ਕਰਨ ਵਾਲੀ ਨਲੀ ਹੈ, ਇਹਦੇ ਨਾਲ ਬਹੁਤ ਸਾਰੇ ਨੈਫਰੋਨ ਜੁੜੇ ਹੋਏ ਨੇ। ਉਹ ਗੰਦਗੀ ਨੂੰ ਲਿਜਾ ਕੇ ਇਸ ਨਲੀ ਦੇ ਵਿੱਚ ਪਾ ਦਿੰਦੇ ਨੇ। ਅੱਗੇ ਇਹ ਨਾਲੀ ਹੈ ਜਿਹੜੀ, ਇਹ ਅੱਗੇ ਜਾਂਦੀ ਹੈ। ਇਹ ਬਹੁਤ ਸਾਰੀਆਂ ਨਾਲੀਆਂ ਇੱਦਾਂ ਇਕੱਠੀਆਂ ਹੋ ਕੇ ਇੱਕ ਵੱਡੀ ਨਾਲੀ ਬਣ ਜਾਂਦੀ ਹੈ। ਉਸ ਨਾਲੀ ਰਾਹੀਂ ਜਿਹੜਾ ਮੂਤਰ ਹੈ, ਪਿਸ਼ਾਬ ਹੈ, ਉਹ ਮੂਤਰ ਮਸਾਨੇ ਤੱਕ ਪਹੁੰਚ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਸਾਡਾ ਜਿਹੜਾ ਲਹੂ ਹੈ, ਉਹ ਫਿਲਟਰ ਹੋ ਜਾਂਦਾ ਹੈ। ਉਹਦੇ ਵਿੱਚੋਂ ਜਿਹੜੀ ਗੰਦਗੀ ਹੈ, ਉਹ ਪੁਣ ਕੇ ਸਰੀਰ ਦੇ ਵਿੱਚੋਂ ਬਾਹਰ ਹੋ ਜਾਂਦੀ ਹੈ, ਠੀਕ ਹੈ। ਤਾਂ ਬੇਟੇ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਸੀਗਾ ਇਹ ਦਸਵੀਂ ਕਲਾਸ ਦੇ ਵਿੱਚ ਲਈ, ਤਾਂ ਅਸੀਂ ਜ਼ਰੂਰ ਇਸ ਨੂੰ ਯਾਦ ਕਰਨਾ ਹੈ ਔਰ ਨਾਲ ਹੀ ਨਾਲ ਬੇਟੇ ਸਾਨੂੰ ਡਾਇਗਰਾਮ ਵੀ ਸਾਨੂੰ ਯਾਦ ਹੋਣਾ ਚਾਹੀਦਾ ਹੈ। ਇਹ ਸਾਨੂੰ ਚੰਗੀ ਤਰ੍ਹਾਂ ਆਪਣੀ ਬੁੱਕ ਦੇ ਵਿੱਚ ਇਹਦੀ ਪ੍ਰੈਕਟਿਸ ਕਰ ਲੈਣੀ ਚਾਹੀਦੀ ਹੈ, ਨੋਟਬੁੱਕ ਦੇ ਵਿੱਚ ਇਹਨੂੰ ਡਰਾ ਕਰ ਲੈਣਾ ਚਾਹੀਦਾ ਹੈ।